ਸ਼ਰੇਆਮ ਨਸ਼ਾ ਚੱਲ ਰਿਹਾ, ਸਿਵਲ ਥਾਣੇ ਦੀ ਪੁਲਿਸ ਨਾਲ ਰਲੀ ਹੋਈ ਹੈ। ਐਸਐਸਪੀ ਸਾਹਿਬ ਨੂੰ ਇਹੀ ਮੈਂ ਬੇਨਤੀ ਕੀਤੀ ਹੈ ਕਿ ਇੱਥੋਂ ਨਸ਼ਾ ਮੁਕਤ ਕਰਾਓ, ਤੁਹਾਡੀ ਪੁਲਿਸ ਨਾਲ ਰਲੀ ਹੋਈ ਹੈ।
ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ, ਸਾਨੂੰ ਚਿੱਟਾ ਬੰਦ ਕਰਾਉਂਦਾ ਹੈ ਤੇ ਅਸੀਂ ਇਹਦੇ ਜਵਾਕਾਂ ਨੂੰ ਲਾਈਏ। ਉਹ ਪੁਲਿਸ ਪ੍ਰਸ਼ਾਸਨ ਤੇ ਕੰਟਰੋਲ ਕਰੇ ਵੀ ਜਿਹੜੀ ਗੱਲ ਲੀਕ ਹੁੰਦੀ ਹੈ।
सरप्राइज रेड्स की जाएगी। वहाँ पे जो लोग एब्सकॉन्डर्स हैं, जो ड्रग्स का कारोबार करते हैं, उनको पकड़ा जाएगा। चारों तरफ से उस एरिया को पहले सील किया गया और इसमें इंटेलिजेंस का पूरा इनपुट लिया गया, जो लोकल इंटेलिजेंस है, जो स्पेशल ब्रांचेज है, और उस बेसिस पे ये सारे प्रोग्राम्स चलाए जा रहे हैं। और इसमें लोगों को आइडेंटिफाई किया जा रहा है कि कौन लोग बाहर से आए हैं और कौन लोग कौन लोग इस तरह का नशे का कारोबार कर रहे हैं। Thank you.
साहब, शहरों में आके जब कोई मर्जी आके रहना शुरू कर देता है, उसकी कोई आइडेंटिफिकेशन नहीं होती, तो फिर बाद में कोई ऐसे काम भी करते हैं, उनका भी
उसमें एक सौ चौवालीस के तहत ये जो जितने टेनेंट्स होता है, उनका वेरिफिकेशन होता रहता है।
ਬਠਿੰਡਾ ਪੁਲਿਸ ਨੇ ਪਹਿਲਾਂ ਬੀੜ ਤਲਾਬ ਏਰੀਆ, ਜਿਹੜਾ ਪੁਰਾਣਾ ਡਰੱਗਸ ਦਾ ਨੋਟੋਰੀਅਸ ਅਸੀਂ ਹੌਟਸਪੌਟ ਆਇਡੈਂਟੀਫਾਈ ਕੀਤਾ ਹੋਇਆ, ਉੱਥੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਤੇ ਹੁਣ ਅਸੀਂ ਜਿਹੜਾ ਸਿਵਲ ਲਾਈਨਸ 'ਚ ਧੋਬੀਆਨਾ ਬਸਤੀ ਵੀ ਪੁਰਾਣਾ ਥੋੜਾ ਬਦਨਾਮ ਏਰੀਆ, ਉੱਥੇ ਆਏ ਹੈਗੇ। ਇੱਥੇ ਵੀ ਅਸੀਂ ਵੱਖ-ਵੱਖ ਜਿਹੜੇ ਸਾਡੇ ਟਾਰਗੇਟ 'ਚ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰ ਰਹੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਨਸ਼ਾ ਪੰਜਾਬ ਵਿੱਚ ਇੱਕ ਗੰਭੀਰ ਮੁੱਦਾ ਬਣਿਆ ਹੋਇਆ। ਭਾਵੇਂ ਕਿ ਅ, ਵੋਟਾਂ ਤੋਂ, ਇਲੈਕਸ਼ਨਾਂ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਹਰ ਪਾਰਟੀ ਇਹ ਦਾਅਵਾ ਕਰਦੀ ਆ ਕਿ ਨਸ਼ਾ ਖਤਮ ਕਰ ਦਿੱਤਾ ਜਾਊਗਾ। ਇਸੇ ਹੀ ਤਰ੍ਹਾਂ ਆਮ ਆਦਮੀ ਪਾਰਟੀ ਵੀ ਜਦੋਂ ਸੱਤਾ 'ਚ ਆਈ ਸੀ ਤੇ ਕਿਹਾ ਸੀ ਕਿ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਪਰ ਨਸ਼ਾ ਖਤਮ ਨਹੀਂ ਹੋਇਆ। ਹਾਲਾਂਕਿ ਕਈਆਂ ਦਾ ਕਹਿਣਾ ਕਿ ਨਸ਼ਾ ਅੱਗੇ ਨਾਲੋਂ ਵੀ ਵੱਧ ਗਿਆ। ਪਰ ਬੀਤੇ ਕੱਲ ਮੁੱਖ ਮੰਤਰੀ ਪੰਜਾਬ ਵੱਲੋਂ ਅ, ਜਿਹੜੇ ਪੰਜਾਬ ਦੇ ਵੱਡੇ ਅਧਿਕਾਰੀ ਆ, ਉਹਨਾਂ ਨਾਲ ਮੀਟਿੰਗ ਕੀਤੀ ਗਈ ਤੇ ਨਸ਼ੇ ਨੂੰ ਤਿੰਨ ਮਹੀਨਿਆਂ ਵਿੱਚ ਖਤਮ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ ਗਏ, ਜਿਸ ਤੋਂ ਬਾਅਦ ਅੱਜ ਬਠਿੰਡਾ ਵਿਖੇ ਸਰਚ ਅਭਿਆਨ ਚਲਾਇਆ ਗਿਆ। ਹਾਲਾਂਕਿ ਐਸਐਸਪੀ ਬਠਿੰਡਾ ਨੇ ਦੱਸਿਆ ਕਿ ਇਸ ਸਰਚ ਅਭਿਆਨ ਨੂੰ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਵੀ ਨਹੀਂ ਦੱਸਿਆ ਗਿਆ ਕਿ ਇਹ ਜਿਹੜਾ ਸਰਚ ਅਭਿਆਨ ਆ ਕਿਹੜੇ-ਕਿਹੜੇ ਏਰੀਆ 'ਚ ਚਲਾਉਣਾ। ਤਾਂ ਇਸ ਸਰਚ ਅਭਿਆਨ ਦਾ ਜਤਿੰਦਰ ਜੈਨ ਡੀਜੀਪੀ ਸਪੈਸ਼ਲ, ਹਰਜੀਤ ਸਿੰਘ ਡੀਆਈਜੀ ਤੇ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਵਿੱਚ ਇਹ ਸਰਚ ਅਭਿਆਨ ਚਲਾਇਆ। ਹਾਲਾਂਕਿ ਬਠਿੰਡਾ ਸ਼ਹਿਰ ਦੇ ਵਿੱਚ ਜਿਹੜੇ ਹੌਟ ਸਪੌਟ ਆ ਜਾਂ ਮੇਨ ਤੌਰ ਤੇ ਅ, ਜਨਤਾ ਨਗਰ, ਧੋਬੀਆਣਾ, ਬੀੜ ਤਲਾਬ ਜਿਹੜੇ ਮੰਨੇ ਜਾਂਦੇ ਆ। ਸਭ ਤੋਂ ਪਹਿਲਾਂ ਬੀੜ ਤਲਾਬ ਵਿਖੇ ਜਿੱਥੇ ਅ, ਜਤਿੰਦਰ ਜੈਨ ਆਈਪੀਐਸ, ਹਰਜੀਤ ਸਿੰਘ ਡੀਆਈਜੀ ਅਤੇ ਐਸਐਸਪੀ ਖੁਦ ਉੱਥੇ ਜਾ ਕੇ ਉਹਨਾਂ ਨੇ ਸਰਚ ਅਭਿਆਨ ਕੀਤਾ ਤੇ ਨਾਲ ਹੀ ਉਹਨਾਂ ਨੇ ਉਸ ਘਰਾਂ ਦਾ ਵੀ ਨਿਰੀਖਣ ਕੀਤਾ ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਘਰਾਂ ਦੀ ਜਾਂਚ ਕੀਤੀ ਜਾਵੇਗੀ, ਅਗਰ ਉਹਨਾਂ 'ਚ ਕੋਈ ਕਮੀ ਪੇਸ਼ੀ ਪਾਈ ਜਾਏਗੀ, ਜਿਵੇਂ ਪਿਛਲੇ ਦਿਨੀ ਕਈ ਜ਼ਿਲ੍ਹਿਆਂ ਵਿੱਚ ਬਲਡੋਜ਼ਰ ਚਲਾਇਆ ਤੇ ਇੱਥੇ ਵੀ ਬਲਡੋਜ਼ਰ ਚਲਾਇਆ ਜਾ ਸਕਦਾ। ਤੇ ਨਾਲ ਹੀ ਉਹਨਾਂ ਨੇ ਕਈ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਔਰ ਇਹ ਵੀ ਪਤਾ ਲੱਗਿਆ ਵੀ ਉਹਨਾਂ ਕੋਲ ਨਸ਼ਾ ਵੀ ਬਰਾਮਦ ਹੋਇਆ। ਇਸੇ ਤਰ੍ਹਾਂ ਹੀ ਧੋਬੀਆਣਾ ਵਿਖੇ ਵੀ ਐਸਐਸਪੀ ਖੁਦ ਪਹੁੰਚੇ ਤੇ ਉਹਨਾਂ ਵੱਲੋਂ ਸਰਚ ਅਭਿਆਨ ਅ, ਚਲਾਇਆ ਗਿਆ ਤੇ ਉੱਥੇ ਹੀ ਕਈ ਘਰਾਂ ਦੀ ਤਲਾਸ਼ੀ ਵੀ ਲਈ ਗਈ। ਹਾਲਾਂਕਿ ਕਈ ਵਿਅਕਤੀਆਂ ਦਾ ਕਹਿਣਾ ਕਿ ਇਹ ਜਦੋਂ ਪੁਲਿਸ ਸਰਚ ਅਭਿਆਨ ਚਲਾਉਂਦੀ ਆ ਤੇ ਪਹਿਲਾਂ ਹੀ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਭੱਜ ਜਾਂਦੇ ਆ, ਪਰ ਐਸਐਸਪੀ ਨੇ ਕਿਹਾ ਕਿ ਇਸ ਨੂੰ ਸੀਕ੍ਰੇਟ ਰੱਖਿਆ ਗਿਆ। ਤੇ ਨਾਲ ਹੀ ਜਿਹੜੇ ਜਤਿੰਦਰ ਜੈਨ ਆਈਪੀਐਸ, ਉਹ ਸਪੈਸ਼ਲ ਡੀਜੀਪੀ ਨੇ, ਉਹਨਾਂ ਨੇ ਕਿਹਾ ਕਿ ਤਿੰਨ ਮਹੀਨਿਆਂ ਦੇ ਵਿੱਚ ਜਿਹੜੇ ਦਿਸ਼ਾ ਨਿਰਦੇਸ਼ ਆ ਤੇ ਜਿਹੜਾ ਨਸ਼ੇ ਨੂੰ ਖਤਮ ਕੀਤਾ ਜਾਊਗਾ। ਹਾਲਾਂਕਿ ਕਈਆਂ ਵਿਅਕਤੀਆਂ ਨੇ ਵੀ ਪੁਲਿਸ ਤੇ ਆਰੋਪ ਲਾਏ ਕਿ ਇੰਸਪੈਕਟਰ ਰੈਂਕ ਦੇ ਜਿਹੜੇ ਪੁਲਿਸ ਅਧਿਕਾਰੀ ਆ, ਜਦੋਂ ਉਹਨਾਂ ਨੂੰ ਸੂਚਨਾ ਦਿੱਤੀ ਜਾਂਦੀ ਆ ਤੇ ਉਹ ਨਸ਼ਾ ਤਸਕਰਾਂ ਨੂੰ ਛੱਡ ਦਿੰਦੇ ਨੇ। ਪਰ ਹੁਣ ਜਿਹੜਾ ਅੱਜ ਦਾ ਸਰਚ ਅਭਿਆਨ ਹੈ, ਇਸ ਤੋਂ ਲੱਗਦਾ ਕਿ ਪੁਲਿਸ ਨੂੰ ਇਹ ਜਿਹੜੇ ਸਖਤ ਨਿਰਦੇਸ਼ ਦਿੱਤੇ ਗਏ ਤੇ ਨਸ਼ੇ ਨੂੰ ਖਤਮ ਕੀਤਾ। ਆਉਣ ਵਾਲੇ ਦਿਨਾਂ ਵਿੱਚ ਵੀ ਲੱਗਦਾ ਕਿ ਜਿਹੜਾ ਬਲਡੋਜ਼ਰ ਕਈ ਨਸ਼ਾ ਤਸਕਰਾਂ ਦੇ ਘਰਾਂ ਤੇ ਬਲਡੋਜ਼ਰ ਚਲਾਇਆ ਜਾ ਸਕਦਾ। ਇਸ ਮਾਮਲੇ ਨੂੰ ਲੈ ਕੇ ਕਈ ਲੋਕਾਂ ਨੇ ਜਿਹੜੇ ਪੁਲਿਸ ਤੇ ਆਰੋਪ ਲਾਏ ਨੇ ਜਾਂ ਪੁਲਿਸ ਤੇ ਇਤਰਾਜ਼ ਨੇ, ਉਹਨਾਂ ਦਾ ਕੀ ਕਹਿਣਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿਆਮ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਕੱਚੇ ਧੋਬੀਆਣੇ ਦੀ।
ਅਹ ਅੱਜ ਰੇਡ ਕੀਤੀ ਸੀ ਤੁਸੀਂ, ਐਸਐਸਪੀ ਸਾਹਿਬ ਨੂੰ ਮਿਲੇ, ਕੀ ਮਸਲਾ ਸੀ?
ਮਸਲਾ ਸੀਗਾ ਜੀ, ਇੱਥੇ ਸ਼ਰੇਆਮ ਨਸ਼ਾ ਚੱਲ ਰਿਹਾ, ਸਿਵਲ ਥਾਣੇ ਦੀ ਪੁਲਿਸ ਨਾਲ ਰਲੀ ਹੋਈ ਹੈ। ਇੱਥੋਂ ਥੋੜਾ ਜਿਹਾ ਹਰ ਲੱਗ ਗਿਆ ਮੈਨੂੰ, ਜਿਹੜੇ ਇਹ ਆਪਣਾ ਬੈਠੀ ਸੀ, ਇਹਨਾਂ ਦੇ ਨਾਲ ਹੀ ਜਨਾਨੀਆਂ ਸੀਗੀਆਂ ਜਿਹੜੀਆਂ ਚਿੱਟਾ ਵੇਚਦੀਆਂ। ਉਹ ਇਹਨਾਂ ਨੂੰ ਚਿੱਟਾ ਲਿਆ ਕੇ ਦਿੰਦੀ ਸੀ, ਇਹਨਾਂ ਵੇਚ ਕੇ ਪੈਸਾ ਦੇ ਦਿੰਦੀ ਹੈ, ਪੈਸਾ ਨਹੀਂ ਦਿੰਦੀ। ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਅੱਜ ਨਸੀਬ ਦੇ ਘਰੇ ਨਸ਼ਾ ਤੇ ਕੰਡਾ ਆਇਆ। ਮੈਨੂੰ ਮੈਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਫੋਨ ਕੀਤਾ, ਉਹ ਖੁਦ ਰਾਮਪੁਰੇ ਸੀਗੇ, ਕਹਿੰਦੇ ਸਾਡੀ ਇਹੀ ਰੇਡ ਰਾ- ਰਾਮਪੁਰੇ ਮਾਰੀ ਹੈ। ਉਹਨਾਂ ਨੇ ਸਿਵਲ ਥਾਣੇ ਵਾਲੇ ਐਸਐਚਓ ਹਰਜੋਤ ਸਿੰਘ ਨੂੰ ਫੋਨ ਕੀਤਾ, ਉਹ ਐਸਐਚਓ ਨਾਲ ਉਹਦੇ ਇੱਕ ਮੁਲਾਜ਼ਮ ਸੀ। ਜਦੋਂ ਉਹਨਾਂ ਨੇ ਆ ਕੇ ਇਹਨੇ ਘਰ ਦੀ ਤਲਾਸ਼ੀ ਲਈ ਤੇ ਸੋਫੇ ਥੱਲਿਓਂ ਕੰਡਾ ਉਹਨਾਂ ਨੂੰ ਮਿਲਿਆ, ਕੰਡਾ ਤੇ ਨਸ਼ਾ। ਜਦੋਂ ਨਸ਼ਾ ਕੰਡਾ ਮਿਲਿਆ, ਮੈਂ ਅੱਡੇ ਤੋਂ ਚੱਲ ਕੇ ਘਰੇ ਆਇਆ ਤੇ ਆ ਕੇ ਦੇਖਿਆ। ਮੈਂ ਫਿਰ ਐਸਐਚਓ ਨੂੰ ਮੈਂ ਮਿਲਿਆ, ਉਹ ਆਇਆ ਚੌਂਕ ਦੇ ਵਿੱਚ ਆਇਆ, ਚੌਂਕ ਚੋਂ ਫੇਰ ਦੁਬਾਰਾ ਸਾਈਕਲ ਗਿਆ, ਫਿਰ ਮੁੜ ਕੇ ਘਰੇ ਲੈ ਕੇ ਆਇਆ, ਫਿਰ ਉਹਦੀ ਪੋਤੀ ਕੋਲੋਂ ਉਹਨਾਂ ਨੇ ਲੈਟਰਨ ਚ ਸਟਾਇਆ।
ਅੱਜ ਐਸਐਸਪੀ ਸਾਹਿਬ ਨੂੰ ਮਿਲੇ ਸੀ, ਕੀ ਕਹਿਣਾ
ਅੱਜ ਐਸਐਸਪੀ ਸਾਹਿਬ ਨੂੰ ਇਹੀ ਮੈਂ ਬੇਨਤੀ ਕੀਤੀ ਹੈ ਕਿ ਇੱਥੋਂ ਨਸ਼ਾ ਮੁਕਤ ਕਰਾਓ, ਤੁਹਾਡੀ ਪੁਲਿਸ ਨਾਲ ਰਲੀ ਹੋਈ ਹੈ, ਐਸਐਚਓ ਜਿਹੜੇ ਸਿਵਲ ਥਾਣੇ ਦੇ ਸਾਰੇ ਨਾਲ ਰਲੇ ਹੋਏ ਨੇ, ਕੋਈ ਇਹ ਕਾਰਵਾਈ ਨਹੀਂ ਕਰਦੇ, ਬਸ ਉੱਤੋਂ ਦੀ ਕਾਰਵਾਈ ਕਰਦੇ ਆ। ਤੁਸੀਂ ਇਸ ਬਸਤੀ ਨੂੰ ਨਸ਼ਾ ਮੁਕਤ ਕਰਾਓ, ਇਹਨਾਂ ਗਰੀਬਾਂ ਲੋਕਾਂ ਦੀ ਜਾਨ ਬਚਾਓ।
ਪਹਿਲਾਂ ਵੀ ਤੁਸੀਂ ਕਈ ਵਾਰੀ ਮਸਲਾ ਉਠਾਇਆ, ਐਸਐਸਪੀ ਪਹਿਲਾਂ ਆਏ ਸੀ, ਉਹਨਾਂ ਕੋਲੇ ਵੀ ਉਠਾਇਆ ਸੀ।
ਉਹਨਾਂ ਮਸਲਾ ਪਹਿਲਾਂ ਵੀ ਐਸਐਸਪੀ ਨੂੰ ਉਠਾਇਆ ਸੀ, ਆ ਡੀਐਸਪੀ ਨੇ ਜੋ ਇਹਨੇ ਧਰਨਾ ਲਾਇਆ ਸੀ, ਇਹੀ ਕੰਮ ਕਰਦੀ ਨਸ਼ੇ ਆੜ, ਉਹ ਵੀ ਮੈਂ ਡੀਐਸਪੀ ਸਾਹਿਬ ਨੂੰ ਮਿਲ ਕੇ ਤੇ ਧਰਨਾ ਚੁਕਵਾਇਆ ਸੀ। ਤੇ ਹਾਲੇ ਵੀ ਸ਼ਰੇਆਮ ਨਸ਼ਾ ਵੇਚਦਾ, ਇਹਦਾ ਮੁੰਡਾ ਖੁਦ ਨਸ਼ਾ ਵੇਚਦਾ। ਮੇਰੇ ਤੇ ਇਹਨਾਂ ਨੇ ਦੋ ਤਿੰਨ ਵਾਰੀ ਹੱਲਾ ਵੀ ਕੀਤਾ ਹੈ।
ਕਾਪੇ ਲੈ ਕੇ ਮੈਨੂੰ ਮਾਰਨ ਵੀ ਪਏ ਨੇ, ਹਾਲੇ ਤੱਕ ਮੇਰੇ ਘਰੇ ਪਏ ਨੇ ਗੰਡਾਸੇ ਜਿਹੜੇ ਇਹਨਾਂ ਕੋਲ ਖੋਏ ਮੈਂ ਔਰ ਮੇਰੇ ਮੁੰਡਿਆਂ ਨਾਲ ਰਲ ਕੇ ਖੋਏ ਆ, ਉਹ ਹਾਲੇ ਤੱਕ ਵੀ ਪਏ ਨੇ। ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਮੇਰੇ ਕੋਲ ਹਾਲੇ ਵੀ ਕਰੇ। ਹੁਣ ਮੈਂ ਇਹਨਾਂ ਤੇ ਕੇਸ ਕੀਤਾ ਹੋਇਆ, ਉਹ ਕਾਪੇ ਮੈਂ ਪ- ਕਚਹਿਰੀਆਂ 'ਚ ਪੇਸ਼ ਕਰ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਕਿ ਇੱਥੋਂ ਨਸ਼ਾ ਮੁਕਤ ਕਰਾਏ, ਜਿਹੜੇ ਇੱਥੋਂ ਦੇ ਅਫਸਰ ਰਲੇ ਨੇ ਉਹ ਉਹਨਾਂ ਨੂੰ ਜਾਂ ਸਸਪੈਂਡ ਕੀਤਾ ਜਾਂ ਕੁਝ।
ਪੰਜਾਬ ਸਰਕਾਰ ਨੇ ਕੱਲ ਜਿਹੜੇ ਸਾਰੇ ਐਸਐਸਪੀ ਡੀਸੀ ਸੱਦੇ ਸੀ, ਕਹਿੰਦੇ ਵੀ ਤਿੰਨ ਮਹੀਨਿਆਂ 'ਚ ਜਿਹੜਾ ਨਸ਼ਾ ਖਤਮ ਕਰ।
ਜੀ, ਇਹ ਨਸ਼ਾ ਜੇ ਮੁਕਤ ਕਰਦੇ ਸਾਨੂੰ ਬਹੁਤ ਬਹੁਤ ਅਸੀਂ ਵਧਾਈ ਦਿਆਂਗੇ ਇਸ ਨੂੰ ਮੁੱਖ ਮੁੱਖ ਮੰਤਰੀ ਨੂੰ। ਜੇ ਇਹ ਨਸ਼ਾ ਮੁਕਤ ਕਰਦੇ ਸਾਰਾ, ਮੈਂ ਕੀ ਸਾਰਾ ਜਿੰਨੇ ਹੀ ਮੇਰੇ ਨਾਲ ਦੇ ਨੇ ਸਾਰੇ ਵਧਾਈ ਦੇ ਪਾਤਰ ਦਿਆਂਗੇ।
ਕਹਿ ਰਹੇ ਸੀ ਵੀ ਆਏ ਦਿਨ ਲੜਾਈਆਂ ਵੀ ਹੁੰਦੀਆਂ ਰਹਿੰਦੀਆਂ।
ਲੜਾਈਆਂ ਹੁੰਦੀਆਂ, ਹਾਲੇ ਪਰਸੋਂ ਹੀ ਇੱਥੇ ਸ਼ਰੇਆਮ ਲੜਾਈ ਹੋਈ, ਇੱਕ ਪੱਚੀ ਵਾਲੇ ਮੁੰਡੇ ਦੇ ਬਾਹਾਂ ਵੱਡੀਆਂ, ਸ਼ਰੇਆਮ ਕਾਪੇ ਲੈ ਕੇ ਫਿਰਦੇ ਰਹਿੰਦੇ ਨੇ ਮੁੰਡੇ ਜੋ ਕਿ ਇਹਨਾਂ ਨੇ ਛੇੜੀ।
ਚੋਣਾਂ ਤੋਂ ਪਹਿਲਾਂ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ।
ਕੋਈ ਨਸ਼ਾ ਮੁਕਤ ਨਹੀਂ ਕਰਦਾ ਜੀ। ਇੱਥੋਂ ਦੇ ਜਿਹੜੇ ਇਹਨਾਂ ਦੇ ਆ ਆਪਣਾ ਪ੍ਰਧਾਨ ਬੜੇ ਨੇ, ਇਹ ਸਭ ਨਾਲ ਰਲੇ ਹੋਏ ਨੇ, ਸਭ ਨਾਲ ਰਲੇ ਹੋਏ ਨੇ। ਜੇ ਕੋਈ ਫੜਦਾ ਹੈ, ਉਹਨਾਂ ਦੀ ਜ਼ਮਾਨਤਾਂ ਜਾ ਕੇ ਖੁਦ ਕਰਾਉਂਦੇ ਨੇ।
ਕੀ ਨਾਮ ਹੈ ਜੀ ਤੁਹਾਡਾ, ਕੀ ਗੱਲ ਹੋਈ ਹੈ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਹਾਂਜੀ।
ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਜਿੱਤਿਆ ਸੀਗਾ, ਬਾਅਦ ਚ ਮੈਂ ਬਲਾਕ ਦਾ ਚੇਅਰਮੈਨ ਬਣ ਗਿਆ ਸੀਗਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਸ ਰੋਮਾਣਾ ਸਾਹਿਬ ਦੇ ਨਾਲ ਰਹੇ, ਕਾਫੀ ਚਿਰ ਕੰਮ ਕਰਦੇ ਰਹੇ, ਇਸ ਚਿੱਟੇ ਦੀ ਰੋਕਥਾਮ ਵਾਸਤੇ ਬਹੁਤ ਭੱਜਾ ਨੱਠੀ ਕੀਤੀ, ਪਰ ਕੋਈ ਨਹੀਂ ਹੱਲ ਹੋਇਆ। ਬਾਅਦ ਚ ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ, ਸਾਨੂੰ ਚਿੱਟਾ ਬੰਦ ਕਰਾਉਂਦਾ ਹੈ ਤੇ ਅਸੀਂ ਇਹਦੇ ਜਵਾਕਾਂ ਨੂੰ ਲਾਈਏ। ਉਸ ਤੋਂ ਬਾਅਦ ਜੀ ਕੁਝ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਨਾਲ ਮਿਲ ਮਿਲਾ ਕੇ ਤੇ ਮੇਰੇ ਦੋਨਾਂ ਬੇਟਿਆਂ ਨੂੰ ਨਸ਼ੇ ਤੇ ਲਾਤਾ ਜੀ। ਵੱਡਾ ਬੇਟਾ ਜਿਹੜਾ ਮੇਰਾ ਜੇਲ੍ਹ 'ਚ ਹੈ ਜੀ, ਉਹ ਸਾਹਿਬ ਨਾਲ ਗੱਲ ਹੋਈ ਸੀ ਸਰ ਨਾਲ ਵੀ ਉਹ ਜੀਤੇ ਤੋਂ ਫੜਿਆ ਗਿਆ ਸੀ ਟੂਲ ਟੈਕਸ ਤੋਂ ਜੀ।
ਅੱਛਾ।
ਉਹਦੇ ਕੋਲੇ ਕੋਈ ਢਾਈ ਸੌ ਗ੍ਰਾਮ ਸਮਗਲਰ ਸੀਗਾ। ਦੋ ਬੰਦੇ ਉਹਦੇ ਨਾਲ ਰਾਮਾ ਪਿੰਡ ਹੈ, ਪਤਾ ਨਹੀਂ ਰਾਮੇ ਪਿੰਡ ਤੋਂ ਹੈ ਜਾਂ ਰਾਮੇ ਮੰਡੀ ਤੋਂ ਹੈ, ਉਹ ਨਹੀਂ ਮੈਨੂੰ ਪਤਾ ਜੀ। ਇੱਕ ਮੁੰਡਾ ਉਹਨਾਂ ਨਾਲ ਗਰਨਿਆਣੇ ਤੋਂ ਸੀਗਾ ਜੀ, ਉਹਨੂੰ ਤਾਂ ਸੱਤ ਮਹੀਨੇ ਹੋ ਗਏ, ਉਹ ਜੇਲ੍ਹ 'ਚ ਹੀ ਹੈ ਜੀ ਉਹ ਉਸ ਟਾਈਮ ਦਾ। ਮੈਂ ਮੈਂ ਤਾਂ ਸਾਡੇ ਨਸ਼ਾ ਦੇਖੋ ਜੀ, ਜੇ ਆਪਾਂ ਮੋਟੇ ਦੀ ਗੱਲ ਕਰੀਏ ਤਾਂ ਮੋਟਾ ਨਹੀਂ ਹੈ ਇੱਥੇ ਤਾਂ, ਸਿਰਫ ਸੌ ਸੌ ਗ੍ਰਾਮ, ਡੇਢ ਡੇਢ ਸੌ ਗ੍ਰਾਮ ਵਾਲੇ ਆ, ਕਿਲੋ ਵਾਲਾ ਤਾਂ ਕੋਈ ਹੈ ਨਹੀਂ ਸਾਡੇ ਪਿੰਡ 'ਚ।
ਕੀ ਮੰਗ ਕਰਦੇ ਹੋ ਜੀ, ਕਿੰਨਾ ਕੁ ਨਸ਼ਾ ਤੁਹਾਡੇ ਇਸ ਪਿੰਡ ਦੇ ਵਿੱਚ? ਠੀਕ ਹੈ ਜੀ।
ਕਿਲੋ ਵਾਲੇ ਜੇ ਕੋਈ ਹੈਗੇ ਆ, ਅੱਧੇ ਅੱਧੇ ਕਿਲੋ ਵਾਲੇ, ਉਹ ਸਪਲਾਈ ਕਰਦੇ ਆ ਤੇ ਵੇਚਣ ਵਾਲਿਆਂ ਨੂੰ ਕਿਸੇ ਨੇ ਦਸ ਗ੍ਰਾਮ ਲਿਆ, ਕਿਸੇ ਨੇ ਵੀਹ ਗ੍ਰਾਮ ਲਿਆ ਤੇ ਉਹ ਵਿਕਰੀ ਕਰਕੇ ਉਹ ਤੋਂ ਵੇਚ ਕੇ ਤੇ ਉਹਨਾਂ ਫਿਰ ਖਰੀਦ ਲੈਂਦੇ ਆ ਜੀ।
ਠੀਕ ਹੈ। ਠੀਕ ਹੈ।
ਕਿਉਂ ਰਹੀ ਆ ਪੁਲਿਸ, ਫੇਲ ਕਿਉਂ ਹੋਈ ਹੈ?
ਦੇਖੋ ਜੀ, ਕਈ ਤਰ੍ਹਾਂ ਦੀਆਂ ਗੱਲਾਂ ਜੀ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੋਈ ਹੌਸਲੇ ਦਾ ਕੰਮ ਕਰਦੇ ਆ, ਉਹ ਪਿੰਡ 'ਚ ਅੱਜ ਵੀ ਕੋਈ ਨਹੀਂ ਹੈ ਕਿ ਉਹ ਰਾਤ ਹੀ ਸੀਆਈਡੀ ਹੋ ਗਈਆਂ, ਫੋਨ ਹੋ ਗਏ ਵੀ ਕੱਲ ਨੂੰ ਤੜਕੇ ਰੇਡ ਪੈਣੀ ਹੈ।
ਅੱਛਾ, ਐਡਵਾਂਸ ਹੀ ਦੱਸ।
ਐਡਵਾਂਸ ਹੀ ਦਾਤਾ ਜੀ।
ਬਹੁਤ ਸਾਰੇ ਲੋਕਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਪਾ- ਪਾਈਆਂ ਹੋਈਆਂ ਇੱਥੇ, ਪਰ ਉਹ ਇਸ ਟਾਈਮ ਜੇਲ੍ਹ ਦੇ ਵਿੱਚ।
ਉਹ ਸਾਰੀ ਇਸੇ ਕਾ- ਇਸੇ ਕੰਮ ਦੀ ਕਰਾਮਾਤ ਹੀ ਹੈ ਜੀ, ਚਿੱਟੇ ਦੀ ਕਰਾਮਾਤ ਹੈ ਸਾਰੀ।
ਪਤਾ ਕਿਵੇਂ ਲੱਗ ਜਾਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਹੀ?
ਦੇਖੋ ਜੀ, ਗੱਲ ਪੁਲਿਸ ਡਿਪਾਰਟਮੈਂਟ ਤੋਂ ਹੀ ਲੀਕ ਆਊਟ ਹੁੰਦੀ ਹੈ।
ਵੀ ਕੱਲ ਨੂੰ ਰੇਡ ਪੈਣੀ ਹੈ।
ਚਾਹੁੰਦੇ ਪੁਲਿਸ ਪਹਿਲਾਂ ਆਪਦੇ
ਹਾਂ, ਪੁਲਿਸ ਪ੍ਰਸ਼ਾਸਨ ਹੈ ਜਿਹੜਾ, ਪਹਿਲਾਂ ਉਹ ਆਪਦੀ ਕਾਮਯਾਬੀ ਕਰੇ, ਪੁਲਿਸ ਪ੍ਰਸ਼ਾਸਨ ਤੇ ਕੰਟਰੋਲ ਕਰੇ ਵੀ ਜਿਹੜੀ ਗੱਲ ਲੀਕ ਹੁੰਦੀ ਹੈ।
ये एक मंथ लॉन्ग ऑपरेशंस की आज स्टार्ट किया गया है इनको। ये एसएसपी साहब के सुपरविजन में और डीआईजी साहब के गाइडेंस में ये ऑपरेशन चलेगा। ये ड्रग्स के खिलाफ एक वार के तहत ये एक कॉम्प्रहेंसिव प्लान तैयार किया गया है स्टेट पुलिस हेडक्वार्टर्स की तरफ से, जिसमें एक ऐसो ऑपरेशंस है जिसमें जो हॉट स्पॉट्स आइडेंटिफाई किए गए हैं उनके ऊपर सरप्राइज रेड्स की जाएगी। वहाँ पे जो लोग एब्सकॉन्डर्स हैं, जो ड्रग्स का कारोबार करते हैं, उनको पकड़ा जाएगा। जो एंट्री पॉइंट्स है उनको सील किया जाएगा और मैक्सिमम फोर्स का इसमें मोबिलाइजेशन किया जा रहा है और साथ में जो पब्लिक का मैक्सिमम इन्वॉल्वमेंट किया जाएगा इसमें, लोगों को साथ में जोड़ के ये मुहिम चलाई जाएगी और हर जगह ये आ, कोशिश की जाएगी कि जितने हॉट स्पॉट्स हैं उनको न्यूट्रलाइज किया जाए, वहाँ से ड्रग्स की सप्लाई चैन है उसको ख़त्म किया जाए, बंद किया जाए और ड्रग फ्री किया जाए सारे एरिया को।
ਜੈਨ ਸਾਹਿਬ, ਤਿੰਨ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਤੋੜ ਸਕਾਂਗੇ ਇਹ ਚੈਨ ਜੀ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੁਲਿਸ ਜਿਹੜੀ ਆ ਤੋੜੇਗੀ?
हाँ बिल्कुल, इसमें इंटेलिजेंस बेस्ड ऑपरेशन चलेंगे और बहुत कॉम्प्रहेंसिव पॉलिसीज आई है, बहुत अच्छा प्रोग्राम बना के सब जगह दिया गया है। तो इसके तहत चारों तरफ से एक्शन हो रहा है, जहाँ पे पब्लिक को साथ में लेके चलने का काम है वो भी हो रहा है, जो एंट्री पॉइंट्स हैं उनको भी सील किया जा रहा है, जितने हॉट स्पॉट्स है, जो लोग एब्सकॉन्डर्स है, जो लोग नॉन स्मगलर्स है, एक तरह से पूरी तरह से क्रैकडाउन होगा, ये पूरी तरह से संभव है।
सर, ये ये इससे पहले भी बहुत सारे सर्च ऑपरेशन हुए हैं, इसमें अभी का जो ऑपरेशन है वो कैसे विशेष है?
ये इसमें ये किया गया है कि एक तो सेवेंटी परसेंट फोर्स मोबिलाइज की गई है और चारों तरफ से उस एरिया को पहले सील किया गया और इसमें इंटेलिजेंस का पूरा इनपुट लिया गया, जो लोकल इंटेलिजेंस है, जो स्पेशल ब्रांचेज है, और उस बेसिस पे ये सारे प्रोग्राम्स चलाए जा रहे हैं। और इसमें लोगों को आइडेंटिफाई किया जा रहा है कि कौन लोग बाहर से आए हैं और कौन लोग कौन लोग इस तरह का नशे का कारोबार कर रहे हैं। और आज इन्होंने रिकवरीज भी किया और काफ़ी लोगों को अरेस्ट भी किया, राउंड अप किया किया गया है।
ਜੈਨ ਸਾਹਿਬ, ਜਿਸ ਤਰ੍ਹਾਂ ਬਲਡੋਜ਼ਰ ਜਿਹੜੇ ਚੱਲੇ ਨੇ, ਖਾਸ ਕਰਕੇ ਲੁਧਿਆਣਾ ਏਰੀਆ ਦੇ ਵਿੱਚ ਕਾਫੀ ਜਿਹੜੇ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਨੇ, ਕੀ ਇਸ ਤਰ੍ਹਾਂ ਦੇ ਜਿਹੜੇ ਨੇ ਇਸ ਏਰੀਏ 'ਚ ਵੀ ਹੋਏਗਾ?
जो भी कानून को तोड़ेगा उस उस सबके खिलाफ कानून के तहत सख्त से सख्त कार्रवाई की जाएगी।
अथॉरिटी के को कोई इस तरह की कंप्लेंट भेजी गई है जिसमें आपको
वो सारे सारे सा, सारा प्रोसीजर फॉलो किया जा रहा है, सारा लॉ के मुताबिक कार्रवाई, सारा सारा कार्रवाई करेंगे और इससे
डीसी साहब के साथ जी राब्ता कायम है और हम इस तरह के जो भी हमारे एनडीपीएस के अक्यूज पे मल्टीपल एफआईआर है, हम उनकी रेवेन्यू रिकॉर्ड पे देख रहे हैं कि जिस पे भी कोई वायलेशन मिलेगी we'll proceed as per law.
Jain साहब, शहरों में आके जब कोई मर्जी आके रहना शुरू कर देता है, उसकी कोई आइडेंटिफिकेशन नहीं होती, तो फिर बाद में कोई ऐसे काम भी करते हैं, उनका
उसमें एक सौ चौवालीस के तहत ये जो जितने टेनेंट्स होता है उनका वेरिफिकेशन होता रहता है।
ਜੈਨ ਸਾਹਿਬ, ਜਿਹੜੇ ਏਰੀਏ 'ਚ ਆਪਾਂ ਖੜੇ ਹੋਏ, ਜ਼ਿਆਦਾਤਰ ਇਹ ਜਿਹੜੇ ਨੇ ਫਾਜ਼ਿਲਕਾ ਏਰੀਏ ਦੇ ਲੋਕ ਨੇ, ਕਿਵੇਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾਵੇਗੀ, ਕਿਉਂਕਿ ਇਹ ਲੋਕ ਬਾਹਰ ਦੇ ਲੋਕ ਨੇ ਜ਼ਿਆਦਾਤਰ ਜਿਹੜੇ ਇੱਥੇ ਰਹਿ ਰਹੇ ਨੇ? ਔਰ
ये ये सारा जब ये इस तरह की रेड्स होती है, साथ में साथ में वेरिफिकेशन भी सभी का साथ में हो रहा है इसमें।
ਜੈਨ ਸਾਹਿਬ ਜੈਨ ਸਾਹਿਬ ਜਿਹੜਾ ਇਹ ਪਿੰਡ ਹੈਗਾ ਜੀ ਬੀੜ ਤਲਾਬ, ਇਹ ਕੋਈ ਅੱਜ ਦਾ ਨਹੀਂ ਹੈ, ਇਹ ਮਤਲਬ ਤੁਹਾਡੇ ਸਮੇਂ ਤੋਂ ਇਹ ਉਦੋਂ ਪਹਿਲਾਂ ਇਹ ਚੱਲ ਰਿਹਾ ਹੈਗਾ, ਤਾਂ ਹਾਲੇ ਤੱਕ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਕਿ ਕਾਫੀ ਇੱਥੇ ਰੇਡ ਵਗੈਰਾ ਹੋ ਚੁੱਕੀਆਂ, ਕੁਝ ਬੰਦੇ ਅੰਦਰ ਗਏ, ਮੁੜ ਕੇ ਬਾਹਰ ਆ ਗਏ, ਫਿਰ ਉਹ ਇਹ ਕੰਟੀਨਿਊਸਲੀ ਚੱਲ ਰਿਹਾ ਜੀ ਇਹ।
तभी इनको हॉट स्पॉट्स कहते हैं, जो नोटोरियस है, जहाँ पे लोग लगातार पुलिस के एक्शन के बावजूद, एफ I R दर्ज होने के बावजूद, सज़ा होने के बावजूद काम करते रहते हैं। तभी उनको हमने हॉट स्पॉट्स आइडेंटिफाई किया और तब जैसे वो काम करते रहते हैं, हम भी उससे डबल एफर्ट के साथ उनके खिलाफ काम करते हैं, तभी ये खत्म होगी प्रॉब्लम।
ਜੈਨ ਸਾਹਿਬ, ਜਿਹੜੇ ਲੋਕ ਇੱਥੇ ਮਦਦ ਕਰਦੇ ਸੀਗੇ, ਲੇਕਿਨ ਉਹਨਾਂ ਲੋਕਾਂ ਨੂੰ ਕਾਫੀ ਜਿਹੜਾ ਬਾਹਰ ਇਹਨਾਂ ਨੇ ਕੁਟਾਪਾ ਚੜਿਆ, ਖਾਸ ਕਰਕੇ ਜਿਹੜੇ ਤਸਕਰ ਨੇ, ਔਰ ਉਸ ਤੋਂ ਬਾਅਦ ਲੋਕ ਜਿਹੜਾ ਅ, ਪੁਲਿਸ ਨੂੰ ਦੱਸਣੋਂ ਹਟ ਗਏ, ਪਿੱਛੇ ਹਟ ਗਏ।
ਪਿੱਛੇ ਹਟ ਗਏ ਜੀ ਉਹ।
ਇਨਫਾਰਮਰ ਹੈ ਜੀ।
अभी पुलिस ने हेल्पलाइंस भी शुरू की है और पुलिस के पास में लगातार इन्फॉर्मेशन आ रही है। जो भी कानून को तोड़ता है, उसके खिलाफ जो एक्शन होता है, वो भी बहुत सख्त होता है और ऐसे ही जारी रहेगा एक्शन।
ਜੀ ਸਰ।
ਸਰ, ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਕੀ ਮਕਸਦ ਹੈ ਜੀ ਇਸ ਪਿੱਛੇ? ਕਿੰਨੇ ਕੁ ਲੋਕ ਤੁਹਾਡੇ ਵੱਲੋਂ ਜਿਹੜੇ ਰਾਉਂਡ ਅਪ ਕੀਤੇ ਗਏ?
ਇਹਦਾ ਮ- ਮਕਸਦ ਇਹ ਸਰਚ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ, ਉਹਦਾ ਹੈ ਕਿ ਅਸੀਂ ਜਿਹੜਾ ਹੈਗਾ ਇਹ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਇਸੇ ਮਕਸਦ ਦੇ ਤਹਿਤ ਜਿਹੜਾ ਹੈਗਾ ਅੱਜ ਤੋਂ ਜਿਹੜੀ ਸਾਡੀ ਮੁਹਿੰਮ ਜਿਹੜੀ ਹੈ ਬੀੜ ਤਲਾਬ ਦੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਰਾਹੀਂ ਚਾਲੂ ਕੀਤੀ ਗਈ ਹੈ। ਅੱਜ ਇੱਥੇ ਜਿਹੜੇ ਹੈਗੇ ਦੋ ਨਸ਼ਾ ਤਸਕਰਾਂ ਤੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਔਰ ਇਸ ਤੋਂ ਇਲਾਵਾ ਸੱਤ ਅੱਠ ਵਿਅਕਤੀ ਜਿੰਨੇ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਔਰ ਫਰਦਰ ਜਿਹੜੀ ਹੈਗੀ ਸਾਡੀ ਰੋਜ਼ਾਨਾ ਦੀ ਜਿਹੜੀ ਹੈਗੀ ਇਹ ਕਾਰਵਾਈ ਚੱਲਦੀ ਰਹੇਗੀ ਅਗਲੇ ਆਉਣ ਵਾਲੇ ਇੱਕ ਦੋ ਮਹੀਨਿਆਂ ਤੱਕ।
ਸਰ, ਸ਼ਹਿਰ ਦੇ ਵਿੱਚ ਦੋ ਇਹੋ ਜਿਹੇ ਇਲਾਕੇ ਨੇ ਜੋ ਲਗਾਤਾਰ ਨਸ਼ੇ ਦੇ ਮਾਮਲਿਆਂ ਨਾਲ ਜੁੜੇ ਹੋਏ ਨੇ, ਧੋਬੀਆਣਾ ਤੇ ਬੀੜ ਤਲਾਬ ਬਸਤੀ। ਲਗਾਤਾਰ ਸਰਚ ਅਭਿਆਨ ਵਿੱਚ ਆਖਰ ਇਹ ਜਿਹਾ ਕੀ ਕਾਰਨ ਹੈ ਵੀ ਇੱਥੇ ਜਿਹੜਾ ਨਸ਼ਾ ਰੁਕ ਨਹੀਂ ਰਿਹਾ ਹੈਗਾ?
ਦੇਖੋ, ਇਹ ਦੋਵੇਂ ਜਗ੍ਹਾ ਦੇ ਵਿੱਚ ਜੋ ਮੇਰੀ ਸਮਝ 'ਚ ਆਉਂਦਾ ਹੈਗਾ ਕਿ ਅ, ਅ, ਜਿਹੜੇ ਹੈਗੇ ਅ, ਜ਼ਿਆਦਾਤਰ ਵਿਅਕਤੀ ਜਿਹੜੇ ਹੈਗੇ ਉਹ ਉਹਨਾਂ ਕੋਲ ਕਮਾਈ ਦੇ ਸਾਧਨ ਦੀ ਜਿਹੜੀ ਘਾਟ ਹੈ ਔਰ ਜਿਹੜਾ ਨੌਜਵਾਨ ਹੈ ਉਹ ਕਈ ਵਾਰੀ ਗਲਤ ਰਸਤਾ ਜਿਹੜਾ ਅਖਤਿਆਰ ਕਰ ਲੈਂਦਾ ਪੈਸੇ ਕਮਾਉਣ ਵਾਸਤੇ ਔਰ ਜਿਹਦੇ ਕਾਰਨ ਕਿ ਉਹ ਇਹੋ ਜਿਹੇ ਕੰਮਾਂ ਦੇ ਵਿੱਚ ਲੱਗ ਜਾਂਦਾ ਅਤੇ ਉਹ ਤੋਂ ਬਾਅਦ ਜਿਹੜੀ ਹੈਗੀ ਪੁਲਿਸ ਦੀ ਕਾਰਵਾਈ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਹੈਗਾ ਸਮਾਜ ਦੀ ਬਦਨਾਮੀ ਦਾ ਵੀ ਜਿਹੜਾ ਉਹਦੇ 'ਤੇ ਸੰਕਟ ਘਿਰਦਾ ਅਤੇ ਇਸੇ ਤਰੀਕੇ ਨਾਲ ਇਹ ਬਸਤੀਆਂ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਜਿਹੜੇ ਗਰੀਬ, ਜ਼ਿਆਦਾ ਗਰੀਬ ਘਰਾਂ ਦੇ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਆਸੇ ਪਾਸੇ ਦੇ ਲੋਕਾਂ ਵੱਲੋਂ ਆਉਣਾ ਜਾਣਾ ਵੀ ਲੱਗਿਆ ਰਹਿੰਦਾ ਹੈ, ਜਿਹਦੇ 'ਚ ਕਿ ਜਿਹੜੇ ਮਾੜੇ ਅਨਸਰ ਨੇ ਉਹ ਆਪਣੇ ਕਾਰਵਾਈ ਨੂੰ ਅੰਜਾਮ ਦੇ ਦਿੰਦੇ ਨੇ। ਅਤੇ ਇਹਦੇ ਵਿੱਚ ਜਿਹੜੀ ਹੈਗੀ ਲੋਕਾਂ ਦੀ ਸੈਂਸੀਟਾਈਜੇਸ਼ਨ ਬਹੁਤ ਜ਼ਰੂਰੀ ਹੈ। ਸਾਡੇ ਵੱਲੋਂ ਜਿਹੜਾ ਹੁਣ ਇਸ ਮੁਹਿੰਮ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਰੱਖਿਆ, ਜਿਹਦੇ 'ਚ ਕਿ ਨੁੱਕੜ ਨਾਟਕ ਰਾਹੀਂ ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾਏਗਾ, ਕਿਉਂਕਿ ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ ਜਾਂ ਗਰੀਬ ਲੋਕ ਨੇ, ਉਹਨਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਇੱਕ ਅਲੱਗ ਤਰ੍ਹਾਂ ਦਾ ਸਾਡੇ ਵੱਲੋਂ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਉਹ ਉਲੀਕਿਆ ਗਿਆ। ਔਰ ਇਹਦੇ ਵਿੱਚ ਹੀ ਡੀ ਸੀ ਸਾਹਿਬ ਨੂੰ ਵੀ ਗੁਜ਼ਾਰਿਸ਼ ਕੀਤੀ ਹੈ, ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਸਾਡੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਹੁੰਦੇ ਨੇ, ਉਹਨਾਂ ਰਾਹੀਂ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਕਮਾਈ ਦੇ ਸਾਧਨਾਂ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਵੀ ਦਿੱਤੀ ਜਾਏਗੀ, ਤਾਂ ਕਿ ਇਹ ਇਸ ਤਰੀਕੇ ਦੇ ਨਾਜਾਇਜ਼ ਕੰਮਾਂ ਤੋਂ ਜਿਹੜਾ ਹੈਗਾ ਹਟ ਕੇ ਤੇ ਇੱਕ ਸਹੀ ਤਰੀਕੇ ਦੀ ਜ਼ਿੰਦਗੀ ਜੀ ਸਕਣ।
ਸਰ, ਜਿਹੜੇ ਲੋਕ ਪੀੜਤ ਨੇ ਨਸ਼ੇ ਤੋਂ, ਉਹ ਨਸ਼ਾ ਛੱਡਣਾ ਵੀ ਚਾਹੁੰਦੇ ਆ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ ਹੈਗਾ, ਉਹਨਾਂ ਨੂੰ ਲੈ ਕੇ ਵੀ ਜਿਹੜਾ ਹੈਗਾ?
ਦੇਖੋ, ਨਸ਼ਾ ਜੇ ਆਪਾਂ ਛੱਡਣਾ ਚਾਹੁੰਦੇ ਹਾਂ, ਗੌਰਮੈਂਟ ਦਾ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ ਬਣਿਆ, ਜਿਹਦੇ 'ਚ ਕਿ ਫ੍ਰੀ ਦੇ ਵਿੱਚ ਨਸ਼ਾ ਛੁਡਾਇਆ ਜਾਂਦਾ। ਪ੍ਰੀਲਿਮਿਨਰੀ ਟੈਸਟ ਦੇ ਹਾਰਡਲੀ ਇੱਕ ਹਜ਼ਾਰ ਰੁਪਇਆ ਜਾਂ ਉਹ ਤੋਂ ਵੀ ਘੱਟ ਖਰਚਾ ਆਉਂਦਾ। ਉਸ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਹੈਗੀ ਪ੍ਰਕਿਰਿਆ ਹਫਤੇ ਦੋ ਹਫਤੇ ਦੀ, ਉਹ ਫ੍ਰੀ ਆਫ ਕੋਸਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਚੌਦਾਂ ਜਿਹੜੇ ਨੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਵੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨੇ, ਅਤੇ ਉਹਦੇ ਵਿੱਚ ਜੋ ਮੈਂ ਦੇਖਦਾ ਹਾਂ ਕਿ ਸਮਾਜ ਦੇ ਵਿੱਚ ਪਰ ਇਹ ਦੇਖਣ 'ਚ ਆਇਆ ਕਿ ਪਰਿਵਾਰ ਵੱਲੋਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੇ ਦੋਸਤ ਮਿੱਤਰ ਨੇ, ਉਹਨਾਂ ਵੱਲੋਂ ਥੋੜ੍ਹੀ ਢਿੱਲ ਕਈ ਵਾਰੀ ਆਪਾਂ ਨੂੰ ਪਾਈ ਜਾਂਦੀ ਹੈ, ਕਿਉਂਕਿ ਜਦੋਂ ਵੀ ਆਪਾਂ ਕਿਸੇ ਵੀ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਉਂਦੇ ਹਾਂ, ਤਾਂ ਉਹਦੇ ਨਾਲ ਪਰਿਵਾਰ ਦੇ ਮੈਂਬਰ ਅਤੇ ਉਹਦੇ ਦੋਸਤਾਂ ਦਾ ਜਿਹੜਾ ਹੈਗਾ ਟਾਈਮ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇੱਕ ਪਰਿਵਾਰਕ ਵਿਅਕਤੀ ਨੂੰ ਉਹਦੇ ਨਾਲ ਚੌਵੀ ਘੰਟੇ ਰਹਿਣਾ ਜਿਹੜਾ ਹੈਗਾ ਇੱਕ ਜ਼ਰੂਰੀ ਹੈ, ਜੋ ਕਿ ਇੱਕ ਸਾਈਕੈਟਰੀ ਦਾ ਅਸੂਲ ਹੈ। ਉਹਦੇ ਵਿੱਚ ਕਈ ਵਾਰੀ ਢਿੱਲ ਮਿਲਦੀ ਹੈ ਅਤੇ ਜਿਹੜੇ ਵਿਅਕਤੀ ਜਿਹੜੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਵੀ ਹੁੰਦੇ ਨੇ, ਉਹ ਕਈ ਵਾਰੀ ਵਿੱਚ ਹੀ ਜਿਹੜੀ ਪ੍ਰਕਿਰਿਆ ਨੂੰ ਛੱਡ ਜਾਂਦੇ ਨੇ।
ਇੱਕ ਸਰ, ਲੋਕ ਕਈ ਵਾਰੀ ਇਹ ਗੱਲ ਸਾਹਮਣੇ ਆਉਂਦੀ ਵੀ ਜੇ ਕੋਈ ਇਨਫੋਰਮੇਸ਼ਨ ਦਿੰਦੇ ਆ, ਉਹ ਕਹਿੰਦੇ ਵੀ ਨਸ਼ਾ ਤਸਕਰਾਂ ਨੂੰ ਪਤਾ ਲੱਗ ਜਾਂਦਾ ਤੇ ਬਾਅਦ ਚ ਉਹਨਾਂ ਦੇ ਘਰਾਂ ਤੇ ਹਮਲੇ ਕੀਤੇ ਜਾਂਦੇ।
ਨਹੀਂ, ਇੱਕ ਸੇਫ ਪੰਜਾਬ ਹੈਲਪਲਾਈਨ ਇੱਕ ਸਟਾਰਟ ਕੀਤੀ ਹੈ ਸੀ ਐਮ ਸਾਹਿਬ ਵੱਲੋਂ, ਉਹਦੇ ਵਿੱਚ ਤੁਸੀਂ WhatsApp ਰਾਹੀਂ ਜਿਹੜਾ ਹੈਗਾ ਉਹ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਮੇਰਾ ਮੋਬਾਈਲ ਨੰਬਰ ਬਠਿੰਡਾ ਪੁਲਿਸ ਦੀ ਵੈਬਸਾਈਟ 'ਤੇ ਉਪਲਬਧ ਹੈ, ਐਸ ਐਸ ਪੀ ਸਾਹਿਬ ਦਾ ਉਪਲਬਧ ਹੈ। ਜੇਕਰ ਆਪਾਂ ਨੂੰ ਲੱਗਦਾ ਕਿ ਇੱਕ ਸੋਰਸ 'ਤੇ ਆਪਾਂ ਇਨਫੋਰਮੇਸ਼ਨ ਦਿੰਦੇ ਹਾਂ ਅਤੇ ਉੱਥੇ ਕੋਈ ਲੀਕੇਜ ਹੁੰਦੀ ਹੈ, ਤਾਂ ਤੁਸੀਂ ਸਾਡੇ
ਅੱਜ ਪੂਰੇ ਪੰਜਾਬ 'ਚ ਸੀਐਮ ਸਾਹਿਬ ਵੱਲੋਂ ਬੜੀ ਸਖਤ ਹਦਾਇਤਾਂ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਇੱਕ ਵਾਰ ਦੀ ਤਰ੍ਹਾਂ ਛੇੜੇ ਛੇੜਨ ਦੀ ਸਾਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ। ਉਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ ਪੁਲਿਸ ਨੇ ਪਹਿਲਾਂ ਬੀੜ ਤਲਾਬ ਏਰੀਆ, ਜਿਹੜਾ ਪੁਰਾਣਾ ਡਰੱਗਸ ਦਾ ਨੋਟੋਰੀਅਸ ਅਸੀਂ ਹੌਟਸਪੌਟ ਆਇਡੈਂਟੀਫਾਈ ਕੀਤਾ ਹੋਇਆ, ਉੱਥੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਤੇ ਹੁਣ ਅਸੀਂ ਜਿਹੜਾ ਸਿਵਲ ਲਾਈਨਸ 'ਚ ਧੋਬੀਆਨਾ ਬਸਤੀ ਵੀ ਪੁਰਾਣਾ ਥੋੜਾ ਬਦਨਾਮ ਏਰੀਆ, ਉੱਥੇ ਆਏ ਹੈਗੇ। ਇੱਥੇ ਵੀ ਅਸੀਂ ਵੱਖ-ਵੱਖ ਜਿਹੜੇ ਸਾਡੇ ਟਾਰਗੇਟ 'ਚ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰ ਰਹੇ ਤੇ ਜੇ ਕੋਈ ਸਾਨੂੰ ਸ਼ੱਕੀ ਕੁਝ ਵੀ ਇਲੀਗਲ ਮਿਲਦਾ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਤੇ ਅ, ਬੀੜ ਤਲਾਬ ਸਾਨੂੰ ਪੰਜ ਛੇ ਇੱਦਾਂ ਦੇ ਸ਼ੱਕੀ ਬੰਦੇ ਮਿਲੇ ਤੇ ਉਹਨਾਂ ਤੋਂ ਛੋਟੀ ਮੋਟੀ ਰਿਕਵਰੀਜ਼ ਵੀ ਹੋਈਆਂ ਨਸ਼ੀਲੇ ਪਦਾਰਥਾਂ ਦੀ। ਉਹਦਾ ਜਦੋਂ ਸਾਰੀ ਪੂਰੀ ਵੈਰੀਫਿਕੇਸ਼ਨ ਹੋ ਜਾਂਦੀ ਹੈ, ਤੁਹਾਨੂੰ ਅਸੀਂ ਕਨਵੇ ਕਰ ਦਾਂਗੇ।
ਅਹ ਪਹਿਲਾਂ ਵੀ ਕਈ ਵਾਰੀ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ, ਪਰ ਮਿਲਦੇ ਬਹੁਤ ਘੱਟ ਹੈ ਜੀ, ਪਰ ਦਿਖਦਾ ਜਿਵੇਂ ਕਹਿੰਦੇ ਹੈ ਕਿ ਬਹੁਤ ਜ਼ਿਆਦਾ।
ਸਾਨੂੰ ਰਿਪੀਟਡ ਕੰਪਲੇਂਟਸ ਇਹਨਾਂ ਏਰੀਆਜ਼ ਦੀ ਆਉਂਦੀ ਹੈ, ਕਿਉਂਕਿ ਇਹ ਪੁਰਾਣਾ ਆਈਡੈਂਟੀਫਾਈਡ ਹੌਟਸਪੌਟ ਹੀ ਹੈ। ਇਸ ਕਰਕੇ ਜਦੋਂ ਵੀ ਅਸੀਂ ਇਸ ਤਰ੍ਹਾਂ ਦੀ ਦਬਿਸ਼ ਕਰਦੇ, ਕਈ ਸ਼ਰਾਰਤੀ ਅਨਸਰ ਕਾਫੀ ਤੇਜ਼ ਹੁੰਦੇ ਆ, ਉਹ ਕਈ ਵਾਰ ਖਿਸਕ ਵੀ ਜਾਂਦੇ, but we will continue these operations. ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਸਕਸੈਸ ਮਿਲੇਗੀ, ਬਟ ਇੱਕ ਪੁਲਿਸ ਪ੍ਰੈਜ਼ੈਂਸ ਉਸ ਏਰੀਆ 'ਚ ਲਿਜਾਣੀ ਹੀ it sends a good message. ਜਿਹੜੇ ਆਮ ਲੋਕ ਹੁੰਦੇ, ਉਹ ਐਪਰੀਸ਼ੀਏਟ ਕਰਦੇ। ਇਸ ਕਰਕੇ ਅਸੀਂ ਇਸ ਤਰ੍ਹਾਂ ਦੀ ਡਰਾਈਵ ਆਪਣੇ ਵੱਖ-ਵੱਖ ਜਿਹੜੇ ਸਾਡੇ ਏਰੀਆ ਦੇ ਹੋਰ ਵੀ ਸਾਡੇ ਜ਼ਿਲ੍ਹੇ 'ਚ ਅਠਾਈ ਅਸੀਂ ਆਈਡੈਂਟੀਫਾਈ ਕੀਤੇ ਹੋਏ ਹੌਟਸਪੌਟ, ਅਸੀਂ ਅਗਲੇ ਇਸ ਤਰ੍ਹਾਂ ਕੁਛ ਨਾ ਕੁਛ ਕਰਦੇ ਰਵਾਂਗੇ ਕਾਸੋ।
ਅਹ ਜਿਵੇਂ ਲੁਧਿਆਣੇ ਜਾਂ ਰੂਪਨਗਰ ਵੀ ਉੱਥੇ ਬਿਲਡਿੰਗਾਂ ਢਾਹੀਆਂ ਗਈਆਂ ਜੀ, ਕੋਈ ਆਪਣੇ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਸੈਸ ਉਹਦੇ?
ਹਾਂਜੀ, ਮੇਰਾ ਡੀਸੀ ਸਾਹਿਬ ਨਾਲ ਇਹਦੇ ਬਾਰੇ ਰਾਬਤਾ ਚੱਲ ਰਿਹਾ ਹੈ। ਅਸੀਂ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀਆਂ ਨੂੰ ਆਈਡੈਂਟੀਫਾਈ ਕਰ ਰਹੇ ਹਾਂ ਤੇ ਜੋ ਉਹਦਾ ਪ੍ਰੋਸੀਜਰ ਹੁੰਦਾ ਹੈ ਲੀਗਲ, ਉਹਦੇ ਹਿਸਾਬ ਨਾਲ ਅਸੀਂ ਬਹੁਤ ਜਲਦੀ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ।
ਮੈਮ, ਬਠਿੰਡਾ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਤੇ ਰੇਡ ਕੀਤੀ ਗਈ?
ਅੱਜ ਹੀ ਅਸੀਂ ਪਹਿਲਾਂ ਬੀੜ ਤਲਾਬ ਕੀਤੀ ਸੀਗੀ ਤੇ ਹੁਣ ਅਸੀਂ ਧੋਬੀਆਣਾ ਬਸਤੀ ਆਏ ਹੋਏ।
ਕਿੰਨੇ ਮੁਲਾਜ਼ਮ ਨੇ?
ਮੁਲਾਜ਼ਮ ਜੀ, ਪਹਿਲਾਂ ਬੀੜ ਤਲਾਬ ਤੋਂ ਸਾਡੇ ਐਸਡੀਜੀ ਪੀਐਸਪੀਐਲ ਜਤਿੰਦਰ ਜੈਨ ਸਰ ਵੀ ਸੀਗੇ, ਡੀਆਈਜੀ ਬਠਿੰਡਾ ਰੇਂਜ ਵੀ ਸਾਡੇ ਨਾਲ ਸੀ ਤੇ ਇਸ ਟਾਈਮ ਮੇਰੇ ਨਾਲ ਇੱਥੇ S P city, D S P city two, D S P D, D S P N D P S ਔਰ ਅਨੁਭਵ ਜੈਨ ਪ੍ਰੋਬੇਸ਼ਨਰ ਡੀਐਸਪੀ ਆਰ ਵੀ ਸੀਗੇ ਤੇ ਲੋਕਲ ਐਸਐਚਓ, ਦੋਨੋਂ ਸੀਆਈਏ ਦੇ ਇੰਚਾਰਜਸ, ਉਹਨਾਂ ਦੀ ਟੀਮਾਂ, ਏਆਰਪੀ ਟੀਮਾਂ ਤੇ ਕਾਫੀ ਉਹਨਾਂ ਦੇ ਨਾਲ ਸਾਡੇ ਨਾਲ ਫੋਰਸ ਤੈਨਾਤ ਹੈ। ਹਾਂਜੀ, ਕੁਝ ਮਿਲਿਆ ਜੀ, ਥੋੜੀ ਦੇਰ 'ਚ ਅਸੀਂ ਤੁਹਾਨੂੰ ਕਲੈਰੀਫਾਈ ਕਰ ਦਾਂਗੇ, ਇੱਕ ਵਾਰੀ ਲੀਗਲੀ ਉਹਨੂੰ ਕਰ ਲਈਏ।